ਕੱਲ ਥਾਣਾ ਸੇਖਵਾ ਇੱਕ ਬਰਤਾਂਦਰ ਦੀ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਸਾਨੂੰ ਕਿੰਦਾ ਮਸੀਹ ਸਤ ਕੋਏ ਤੋਂ ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹ ਕੋਲ ਆਏ ਸੀ ਕਿ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਖੱਦਰ ਦਾ ਮਰਜੀਤ ਸਿੰਘ ਸਨ ਆਫ ਲਜੀਤ ਸਿੰਘ ਪੱਗੋ ਸਨ ਆਫ ਤਰਸੇਮ ਸਿੰਘ ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਬਈ ਪੁਲਿਸਪਾਸ ਆਪਣੇ ਡਿਊਰਿੰਗ ਅਰਰਾਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਰਗਾ ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ ਕਿ ਇੱਕ ਪਿਸਟਲ ਆ ਉਹਦੇ ਕੋਲ ਇਹ ਜਿਹੜੀ ਕਲੀਅਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਤੋਂ ਦਾ ਉਹਦੇ ਇੱਕ ਖਾਸ ਸਪੌਟ ਨੇ ਦੱਸਿਆ ਕਿ ਬਾਬੇ ਦੀ ਜਗ੍ਹਾ ਬਣੀ ਆ ਤੇ ਉੱਥੇ ਉਹਨੇ ਬੋਕਰ ਜਿਹੜੇ ਸਪੌਟ ਤੇ ਖੜੇ ਜਿਹੜੇ ਸਪੌਟ ਤੇ ਇੱਥੇ ਖੜੇ ਆ ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਜਵੰਤ ਕੌਰ ਨੇ ਐਸਐਚਓ ਸੇਖਵਾਨ ਨੇ ਉਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈਏ ਪ੍ਰੀਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪੋਜ਼ਿਟਿਵ ਹੋਇਆ ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਥੋੜੀ ਦੇਣੀ ਪੈਂਦੀ ਉਹਨੂੰ ਜਿਸ ਲਈ ਕੋਈ ਰਿਕਵਰ ਕਰਾਉਂਦਾ ਪ੍ਰੀਕਾਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੀ ਵਾਪਨ ਉਥੋਂ ਕੱਢ ਕੇ ਤੇ ਘੋਦਾਂ ਦੇ ਦੋ ਫਾਇਰ ਕਰ ਦਿੱਤੇ ਦੋ ਫਾਇਰ ਮਿਸ ਕਰਤੇ ਫਿਰ ਇਹਨਾਂ ਨੇ ਦੂਸਰੇ ਐਸਐਚਓ ਆਪ ਤੇ ਥੋੜੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਚੈਲੰਜ ਕੀਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕੰਗਜ ਮੈਂ ਨੇ ਉਹਨਾਂ ਨੇ ਆਪਣੇ ਰਵੋਲਵਰ ਦੇ ਨਾਲ ਪਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੈਗ ਲੈਗ ਤੇ ਉਹਦੀ ਗੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਫਿਲਹਾਲ ਹਸਪੀਟਲ ਨੂੰ ਸੀਵਲਾ ਹਾਂਜੀ ਸੀਵਲਾ ਹਸਪੀਟਲ ਅੰਡਰ ਟੂ ਇਹ ਸਿਰਫ ਇਹ ਇਹ ਵਿਚਾਰ ਆਇਆ ਜੀ ਇਹਦੇ ਲਿੰਕ ਕਿੱਦਾਂ ਨੇ ਲਿੰਕ ਸਦੇ ਨਾਲ ਕਲੀਅਰਲੀ ਜਿਹੜਾ ਬੰਗੋ ਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਂ ਨੌਰ ਦੇ ਵਿੱਚ ਵੀ ਕਾਫੀ ਆਰਦਾਤਾ ਨੇ ਜੀ ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਂ ਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ ਉੱਥੇ ਵੀ ਪਰਚੇ ਦਰਦੇ ਆ ਹੋਰ ਵੀ ਸਾਡੀਆਂ ਕਈ ਕੇਸਾਂ ਦੀ ਪੁਛਗਿਸ ਦੇ ਵਿੱਚ ਦੂਰੋਂ ਨੇੜੇ ਇਹਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮ ਹੈ ਜੀ ਉਹਦੇ ਨਾਲ ਉਹਦਾ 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 ਅਮਰਤ ਧਾਲਮ ਵਿਦੇਸ਼ ਵਿੱਚ ਹਾਂ ਜੀ ਉਹਦੇ ਨਾਲ ਜਿਹੜੇ ਦੇ ਗੂਗਲ ਅੰਕ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਅਗਲੇ